ਸੜਕ ਨੰਬਰ ਜੀ ਇੱਕ ਸੌ ਛੇ ਤੇ ਸਿੱਧੀ ਜਾਂਦੀ ਆ ਭਾਈ ਸੋਲਾਪੁਰ ਨੂੰ ਇਹ ਸਿੱਧੀ, ਤੇ ਮਗਰਲੇ ਪਾਸੇ ਸ਼ਹਿਰ ਰਹਿ ਜਾਂਦਾ ਸਿਮਰੀ, ਦੋ ਚਾਰ ਕਿਲੋਮੀਟਰ ਤੇ ਹੀ ਹੈਗਾ ਜਿਹੜਾ ਵੱਡਾ ਸ਼ਹਿਰ ਹੈਗਾ ਸਿਮਰੀ ਰਹਿ ਜਾਂਦਾ ਹੈਗਾ। ਤੇ ਇਧਰਲੇ ਪਾਸੇ ਭਾਈ ਆਹ ਪੰਜਾਬੀ ਢਾਬਾ, ਇਹਨਾਂ ਦਾ ਮਾਲਕ ਹੈਗਾ ਜੀ ਤਰਨ ਤਾਰਨ ਤੋਂ। ਹੋ ਅੱਗੇ ਤੋਂ ਲੈ ਕੇ ਭਾਈ ਜਿੱਥੋਂ ਤੱਕ ਗੱਡੀਆਂ ਖੜੀਆਂ ਨੇ, ਟਰੱਕ ਖੜੇ ਆ, ਉੱਥੋਂ ਜ਼ਮੀਨ ਇਹਨਾਂ ਬਾਈਆਂ ਦੀ ਆ। ਮਗਰ ਭਾਈ ਸਿੱਧੀ ਆ ਪਹੀ ਜਾਂਦੀ ਇਹਨਾਂ ਦੇ ਘਰ ਨੂੰ, ਉਹ ਪਿੱਛੇ ਬਾਈਆਂ ਦਾ, ਇਹਨਾਂ ਢਾਬੇ ਵਾਲਿਆਂ ਦਾ ਘਰ ਹੈ ਜੀ। ਇਧਰਲੇ ਪਾਸੇ ਜਿੱਥੇ ਆਪਾਂ ਖੜੇ ਆ ਜੀ, ਤੇ ਇਹ ਬਾਈ ਨਵਾਂ ਢਾਬਾ ਪਾਈ ਜਾਂਦੇ ਆ ਭਾਈ, ਤੇ ਬਾਬਾ ਭਲੀ ਕਰੇ ਜੀ। ਤੇ ਆਪਾਂ ਨੂੰ ਰਹਿਣ ਵਾਸਤੇ ਆ ਨਵੇਂ ਢਾਬੇ ਦੇ ਵਿੱਚ ਇਹਨਾਂ ਨੇ ਜਿਹੜੀ ਛੱਤ ਦੇ ਉੱਤੇ ਜਗ੍ਹਾ ਦੇ ਦਿੱਤੀ, ਕਹਿੰਦੇ ਭਾਈ ਅੰਦਰ ਪੈ ਜਾਓ ਚਾਹੇ ਬਾਹਰ ਪੈ ਜਾਓ। ਗਿਆਰ੍ਹਵੇਂ ਮਹੀਨੇ ਦੀ ਚੌਵੀ ਤਰੀਕ ਜੀ, ਦਿਨ ਹੈਗਾ ਅੱਜ ਸੋਮਵਾਰ, ਸਾਲ ਦੋ ਹਜ਼ਾਰ ਪੱਚੀ। ਇੱਥੇ ਲਾਇਆ ਸੀ ਭਾਈ ਆਪਾਂ ਤੰਬੂ ਆਪਣਾ, ਇੱਥੇ ਰਾਤ ਕੱਟੀ ਹੈਗੀ। ਤੇ ਹੁਣ ਜਿਹੜਾ ਸਮਾਂ ਅੱਠ ਵੱਜ ਚੁੱਕੇ ਹੈਗੇ ਤੇ ਆਪਾਂ ਨਹਾ ਧੋ ਲਏ। ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਜਾ ਰਹੇ ਹਾਂ ਜੀ ਅੱਜ ਸੋਲਾਪੁਰ ਵੱਲ ਨੂੰ। ਹੋ ਸਕਦਾ ਪਹੁੰਚ ਜਾਈਏ, ਹੋ ਸਕਦਾ ਭਾਈ, ਹੋ ਸਕਦਾ ਕਿਤੇ ਇੱਧਰ ਉੱਧਰ ਰਹਿਣਾ ਪੈ ਜੇ, ਹਨਾ ਜੀ। ਥੋੜ੍ਹਾ ਜਿਹਾ ਹੈ ਤਾਂ ਦੂਰ ਹੀ ਹੈਗਾ, ਲਗਭਗ ਹੋਊਗਾ ਡੇਢ ਸੌ ਕਿਲੋਮੀਟਰ ਹੈਗਾ ਗਾ ਜੀ ਸੋਲਾਪੁਰ। ਤੇ ਕਿੱਦਾਂ ਦੀ ਕੀ ਗੱਲਬਾਤ ਆਉਂਦੀ ਹੈ ਜੀ, ਰਾਹ ਬੰਨੇ ਕਿੱਦਾਂ ਦੇ ਆਉਂਦੇ ਹੈਗੇ, ਸੜਕਾਂ ਕਿੱਦਾਂ ਦੀਆਂ ਆਉਂਦੀਆਂ, ਖੇਤ ਬੰਨੇ ਕਿੱਦਾਂ ਦੇ ਆਉਂਦੇ ਆ, ਲੋਕ ਕਿੱਦਾਂ ਦੇ ਆਉਂਦੇ ਆ ਤੇ ਲੋਕਾਂ ਦੇ ਘਰ-ਬਾਰ ਕਿੱਦਾਂ ਦੇ ਆਉਂਦੇ ਆ, ਜੋ ਵੀ ਕੁਛ ਆਊਗਾ ਸਾਰਾ ਕੁਛ ਭਾਈ ਤੁਹਾਡੇ ਨਾਲ ਸਾਂਝਾ ਕਰਦੇ ਤੁਰੇ ਜਾਵਾਂਗੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਭਾਈ, ਸਤਿ ਸ੍ਰੀ ਅਕਾਲ ਜੀ। ਅੱਗੇ ਬਾਈ ਰੋਜ਼ ਹੀ ਨਾ ਬਿਨਾਂ ਖਾਧੇ ਪੀਤੇ ਤੁਰ ਪੈਂਦੇ, ਇੱਦਾਂ ਹੀ ਸਾਰਾ ਦਿਨ ਚਾਹ ਹੀ ਪੀ ਜਾਂਦੇ ਆ। ਤੇ ਅੱਜ ਪੰਜਾਬੀ ਢਾਬਾ ਸੀਗਾ ਤੇ ਸੋਚਿਆ ਭਾਈ ਰੋਟੀ ਖਾ ਕੇ ਫੇਰ ਹੀ ਤੁਰਾਂਗੇ, ਫਿਰ ਸਫ਼ਰ ਵਧੀਆ ਨਿਕਲੂਗਾ, ਤੇ ਨਹੀਂ ਸਾਰਾ ਦਿਨ ਐਵੇਂ ਹੀ ਤੁਰੇ ਫਿਰਦੇ ਰਹਿੰਦੇ ਹੈਗੇ। ਲਗਭਗ ਸੱਤ ਅੱਠ ਕਿਲੋਮੀਟਰ ਦਾ ਸਫ਼ਰ ਆਪਾਂ ਜਿਹੜਾ ਕਰਕੇ ਆਏ ਹਾਂ ਜੀ। ਵੱਡੀ ਸੜਕ ਤੋਂ ਆਪਾਂ ਥੋੜ੍ਹਾ ਜਿਹਾ ਇੱਕ ਪਾਸੇ ਤੇ ਹਟ ਕੇ ਖੜ੍ਹੇ ਆਂਗੇ, ਕਿਉਂਕਿ ਭਾਈ ਇੱਧਰਲੇ ਪਾਸੇ ਪਹਾੜ ਸੀਗੇ ਤੇ ਇਹਨਾਂ ਨੂੰ ਦੇਖਣ ਤੇ ਇਹਨਾਂ ਦਾ ਆਨੰਦ ਮਾਣਨ ਲਈ ਆਪਾਂ ਪੰਜ ਕੁ ਮਿੰਟ ਇੱਥੇ ਰੁਕੇ ਹੋਏ ਸੀਗੇ। ਪਹਾੜਾਂ ਤੇ ਚੜ੍ਹਦੇ ਜੀ ਹੌਲੀ ਹੌਲੀ ਸਾਈਕਲ ਦਾ ਚੱਕਾ ਘੁੰਮਦਾ ਗਾ ਤੇ ਪੈਰ ਵੀ ਦਰਦ ਕਰਦੇ ਨੇ ਥੋੜ੍ਹੇ ਬਹੁਤ, ਪਰ ਜਦੋਂ ਆਪਾਂ ਉਚਾਈ ਤੇ ਆ ਜਾਂਦੇ ਹਾਂ ਤਾਂ ਮਨ ਨੂੰ ਸਕੂਨ ਮਿਲਦਾ ਗਾ, ਇੱਕ ਆਪਣੇ ਆਪ ਨਾਲ ਮਿਲਣ ਦਾ ਮੌਕਾ ਮਿਲਦਾ, ਆਪਣੇ ਆਪ ਨੂੰ ਮਿਲਣ ਦਾ।
ਬਹੁਤ ਵਧੀਆ ਲੱਗਦਾ ਜੀ। ਇਹ ਪਹਾੜ ਛੋਟੇ ਨੇ, ਮਹਾਰਾਸ਼ਟਰ ਦੇ ਨੇ, ਤੇ ਇਲਾਕਾ ਥੋੜ੍ਹਾ ਜਿਹਾ ਠੰਡਾ ਗਾ ਵੀ ਗਰਮੀ ਓਨੀ ਹੈ ਨਹੀਂ ਗੀ, ਤੇ ਜੇ ਹੋਰ ਵੀ ਠੰਡਾ ਹੋਵੇ ਤਾਂ ਹੋਰ ਵੀ ਪਹਾੜ ਇਹ ਚੰਗੇ ਲੱਗਣ। ਜਿੱਦਾਂ ਆਪਾਂ ਲਦਾਖ ਜਾਂਦੇ ਹਾਂ, ਬਹੁਤ ਉੱਚੇ ਪਹਾੜ ਹੈ, ਬੱਦਲਾਂ ਦੇ ਜਦੋਂ ਨੇੜੇ ਪਹੁੰਚ ਜਾਂਦੇ ਹਾਂ ਤਾਂ ਇੱਦਾਂ ਲੱਗਦਾ ਵੀ ਰੱਬ ਨੇ ਇਹ ਰਾਹ ਜਿਹੜੇ ਸਾਰੇ ਆਪ ਬਣਾਏ ਹੋਏ ਆ, ਖੁਦ ਬਣਾਏ ਹੋਏ ਆ ਜੀ, ਤੇ ਬੜਾ ਚੰਗਾ ਲੱਗਦਾ। ਤੇ ਸਾਹਮਣੇ ਉਹ ਭਾਈ ਵੱਡੇ ਪਹਾੜ ਪਰਾਂ ਥੋੜ੍ਹੇ ਜਿਹੇ ਦੂਰ ਰਹਿ ਜਾਂਦੇ ਆ। ਤੇ ਮੌਸਮ ਵੀ ਇੱਥੋਂ ਦਾ ਬੜਾ ਚੰਗਾ ਗਾ। ਕੱਲ੍ਹ ਆਪਾਂ ਫਸਲਾਂ ਦੇਖੀਆਂ ਜੀ, ਤੇ ਫਸਲਾਂ ਦੇ ਨਾਲ ਨਾਲ ਹੀ ਅੱਜ ਐਸੇ ਤਰ੍ਹਾਂ ਹੀ ਆਪਾਂ ਆਲਾ ਦੁਆਲਾ ਜਿਹੜਾ ਦੇਖਦੇ ਜਾਵਾਂਗੇ। ਤੇ ਬਹੁਤ ਹੀ ਸੋਹਣਾ ਭਾਈ ਇਹ ਮਹਾਰਾਸ਼ਟਰ ਦਾ ਸਫ਼ਰ, ਬੜਾ ਚਿੱਤ ਲੱਗੀ ਜਾਂਦਾ ਜੀ। ਕੱਲ੍ਹ ਪਿੰਡਾਂ ਵਿੱਚ ਦੀ ਆਏ ਤੇ ਚਲੋ ਅੱਜ ਕੋਈ ਨਾ ਵੱਡੀ ਸੜਕ ਹੈ ਜੀ, ਹਨਾ। ਸਫ਼ਰ ਜਿੱਦਾਂ ਦਾ ਵੀ ਮਰਜ਼ੀ ਹੋਵੇ ਪਰ ਮਨ ਲੱਗਣਾ ਜ਼ਰੂਰੀ ਆ ਭਾਈ। ਇਧਰਲੇ ਪਾਸੇ ਮਾਤਾ ਟਿੱਬੇ ਦੇ ਉੱਤੇ ਭਾਈ ਮੱਝਾਂ ਚਰਾਉਂਦੀ ਫਿਰਦੀ ਆ। ਕੱਖ ਤਾਂ ਕੋਈ ਹਰਾ ਹੈ ਨਹੀਂਗਾ ਵੀ ਜਿੱਥੇ ਮੱਝ ਮੂੰਹ ਮਾਰ ਲੇ, ਸ਼ਾਇਦ ਆਸੇ-ਪਾਸੇ ਲੈ ਕੇ ਆਏ ਹੋਣਗੇ ਜਾਂ ਲੈ ਜਾਣਗੇ। ਸਿੰਗ ਕੱਲ੍ਹ ਵੀ ਦਿਖਾਏ ਸੀਗੇ ਜੀ ਇਹਨਾਂ ਦੇ, ਬੜੇ ਖਤਰਨਾਕ ਹੁੰਦੇ ਆ। ਸਮੁੰਦਰ ਵਾਲੀ ਜ਼ਿੰਦਗੀ ਵੀ ਠੀਕ ਹੁੰਦੀ ਆ, ਪਰ ਪਹਾੜਾਂ ਵਾਲੀ ਜ਼ਿੰਦਗੀ ਜ਼ਿਆਦਾ ਵਧੀਆ ਹੁੰਦੀ ਆ ਜੀ, ਬਹੁਤ ਹੀ ਵਧੀਆ ਹੁੰਦੀ ਹੈਗੀ। ਤੇ ਜਦੋਂ ਆਪਾਂ ਪਹਾੜਾਂ ਦੇ ਵਿੱਚ ਆਉਣੇ ਆ ਹਨਾ, ਤਾਂ ਤਾਹਾਂ ਜਿਹੜੇ ਟੀਸੀ ਦੇ ਉੱਤੇ ਵੱਸਦੇ ਲੋਕਾਂ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ ਸੋਚਦੇ ਆ ਤਾਂ ਆਪਾਂ ਨੂੰ ਹੋਰ ਵੀ ਹੈਰਾਨਗੀ ਹੁੰਦੀ ਹੈ ਵੀ ਕਿੱਦਾਂ ਰਹਿੰਦੇ ਆ, ਇਹਨਾਂ ਦੇ ਜੀਵਨ ਕਿੱਦਾਂ ਦਾ, ਕੀ ਖਾਂਦੇ ਪੀਂਦੇ ਆ, ਉੱਥੇ ਪਾਣੀ ਕਿਵੇਂ ਪਹੁੰਚਦਾ ਗਾ। ਜਿੱਦਾਂ ਆਪਾਂ ਹਿਮਾਚਲ 'ਚ ਹੋਰ ਆਸੇ-ਪਾਸੇ ਜਿੱਧਰ ਵੱਡੇ ਪਹਾੜ ਹੈ, ਉੱਚੇ ਪਹਾੜ ਹੈ, ਉੱਧਰ ਦੇਖਦੇ ਆਂਗੇ ਤਾਂ ਉਹ ਗੱਲਾਂ ਬਾਤਾਂ ਬੜੀਆਂ ਵਧੀਆ ਲੱਗਦੀਆਂ ਨੇ ਭਾਈ। ਤੇ ਅੱਜ ਆਪਣਾ ਸਫ਼ਰ ਕਿੱਧਰ ਜੇ ਕੀ ਹਰਪਾਲ, ਕੀ ਨਾਂ ਸੀ ਉਹਦਾ ਨਾਂ? ਸੋਲਾਪੁਰ। ਸੋਲਾਪੁਰ ਵੱਲ ਨੂੰ। ਪਿੰਡ ਦਾ ਨਾਮ ਹੈਗਾ ਜੀ ਅਲਕੁੜ ਐਮ। ਅਲਕੁੜ ਐਮ ਕਿੱਦਾਂ ਦੇ ਨਾਮ ਆ ਜੀ ਪਿੰਡਾਂ ਦੇ। ਇਹ ਆਪਣੇ ਸਾਂਗਲੀ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਜੀ, ਸਾਂਗਲੀ ਜ਼ਿਲ੍ਹੇ ਦੇ ਵਿੱਚ ਆ ਖੱਬੇ ਹੱਥ ਹੀ ਇਹ ਪਿੰਡ ਪੈ ਜਾਂਦਾ ਗਾ। ਤੇ ਥੋੜ੍ਹੇ ਜਿਹੇ ਘਰ ਹੁੰਦੇ ਆ ਜੀ ਮਹਾਰਾਸ਼ਟਰ ਦੇ ਪਿੰਡਾਂ 'ਚ, ਸ਼ਹਿਰ ਤਾਂ ਵੱਡੇ ਬਹੁਤ ਆ ਜਾਂਦੇ ਆ ਪਿੰਡ, ਪਰ ਆਪਾਂ ਜਿੰਨੇ ਕੁ ਦੇਖੇ ਆ ਜੀ ਛੋਟੇ ਛੋਟੇ ਪਿੰਡ ਹੀ ਆ। ਤੇ ਭਾਈ ਸਿੱਧੇ ਸਾਦੇ ਸਾਦੇ ਲੋਕ ਰਹਿੰਦੇ ਹੈਗੇ, ਵਧੀਆ ਆਪਦਾ ਖੇਤੀਬਾੜੀ ਕਿੱਤੇ ਦੇ ਨਾਲ ਜੁੜੇ ਹੋਏ ਆ ਮਹਾਰਾਸ਼ਟਰ ਦੇ ਜ਼ਿਆਦਾਤਰ ਲੋਕ। ਇਸ ਏਰੀਏ ਦੇ ਵਿੱਚ ਵੀ ਜ਼ਿਆਦਾ ਗੰਨਾ ਹੀ ਹੁੰਦਾ ਜੀ। ਇਸ ਆਸੇ-ਪਾਸੇ ਹੈ ਤਾਂ ਪਹਾੜ ਹੀ ਆ, ਪੱਧਰ ਏਰੀਆ ਘੱਟ ਹੀ ਹੈਗਾ, ਪਰ ਜਿੰਨਾ ਕੁ ਵੀ ਪੱਧਰ ਏਰੀਆ ਹੈਗਾ ਤੇ ਆਪਣਾ ਫਸਲਵਾੜੀ ਠੀਕ ਹੁੰਦੀ ਆ, ਬਾਹਲੀ ਵੀ ਨਹੀਂ ਹੁੰਦੀ, ਗੰਨਾ ਗੁੰਨਾ ਇਦਾਂ ਦਾ ਕੁਝ ਹੋ ਜਾਂਦਾ ਵਧੀਆ। ਆਹ ਘਰ ਹੈ ਜੀ।
ਆ ਜਿਹੜੀਆਂ ਤੁਸੀਂ ਭਾਈ ਸਾਹਮਣੇ ਜ਼ਮੀਨਾਂ ਦੇਖੀ ਜਾਂਦੇ ਹੋ, ਇਹ ਅਲਕੜ ਐਮ ਜਿਹੜਾ ਆਪਾਂ ਪਿੰਡ ਪਿੱਛੇ ਦੇਖ ਕੇ ਆਏ ਆਂਗੇ, ਉਸ ਪਿੰਡ ਦੀਆਂ ਜ਼ਮੀਨਾਂ ਨੇ। ਪਰਾਂ ਦੂਰ ਨਿਗਾਹ ਮਾਰੀਏ ਤਾਂ ਟਿੱਬੇ ਆ ਜੀ, ਉਹ ਦੂਰ ਪਹਾੜ ਆਗੇ, ਵਿਚਾਲੇ ਜਿਹੜਾ ਇੰਨਾ ਕੁ ਥਾਂ ਹੈਗਾ ਗਾ ਇਹ ਪੱਧਰ ਹੈ, ਜ਼ਮੀਨਾਂ ਪੱਧਰ ਹੈਗੀਆਂ। ਤੇ ਕੁਝ ਲੋਕਾਂ ਨੇ ਭਾਈ ਪਸ਼ੂਆਂ ਵਾਸਤੇ ਜਿਹੜੇ ਕੱਖ ਪੱਠਾ ਬੀਜਿਆ ਹੋਇਆਗਾ ਤੇ ਇੱਖ ਵੀ ਕਾਫੀ ਖੜਾ ਗਾ। ਚਾਲੀ ਪੰਤਾਲੀ ਕਿਲੋਮੀਟਰ ਦਾ ਆਪਣਾ ਜਿਹੜਾ ਸਫ਼ਰ ਦਾ ਨਿਬੇੜਾ ਹੋਇਆ ਜੀ। ਇਧਰਲੇ ਪਾਸੇ ਇੱਕ ਭਾਈ ਸੜਕ ਤੇ ਢਾਬਾ ਆਇਆ ਸੀਗਾ ਤੇ ਉੱਥੋਂ ਆਹ ਚਾਹ ਦਾ ਇੱਕ ਕੱਪੀ ਜੀ ਫੜ ਲਈ। ਅੱਜ ਸੜਕ ਹੀ ਆਈ ਜਾਂਦੀ ਹੈ ਜੀ, ਵੱਡੀ ਸੜਕ ਆ ਤੇ ਖਾਸ ਗੱਲਬਾਤ ਕੋਈ ਹੈ ਨਹੀਂ ਸੀਗੀ। ਤੇ ਕੱਲ ਭਾਈ ਖੇਤ ਖੂਤ ਸੀਗੇ ਵਧੀਆ ਹਨਾ, ਤੇ ਅੱਜ ਪਿੰਡਾਂ ਵਾਲਾ ਮਾਹੌਲ ਹੈ ਨਹੀਂ ਸੀਗਾ। ਚੀਕੂ ਵਾਲਾ ਆ ਜਾਂਦੇ ਜਾਂਦੇ ਆਪਾਂ ਚੀਕੂ ਦੇਖੋ ਜੀ ਕਿਹੜੇ ਲੋਟ ਲੱਦੇ, ਹਰੇਕ ਮੇਰੇ ਹਿਸਾਬ ਨਾਲ ਜੀ ਹਰੇਕ ਹੀ ਇੱਥੇ ਹਰ ਕੁਛ ਹੁੰਦਾਗਾ। ਪਹਿਲਾਂ ਜਦੋਂ ਮਹਾਰਾਸ਼ਟਰ ਚ ਆਏ ਆਏ ਐਂ ਲੱਗਿਆ ਕੁਛ ਨਹੀਂ ਹੁੰਦਾ ਇੱਥੇ ਤਾਂ, ਕੱਲੇ ਖਾਲੀ ਟਿੱਬੇ ਜੇ ਖੜਿਆ। ਹੁਣ ਦੇਖਦੇ ਜਾਂਦੇ ਆਂਗੇ ਨਵੇਂ ਤੋਂ ਨਵੀਂ ਕਿਸਮੀ ਆ ਚੀਕੂ, ਹੋਰ ਲੱਲਾ ਭੱਬਾ ਸਾਰਾ, ਟਮਾਟਰ ਟੱਪਾ ਸਭ ਕੁਛ ਹੁੰਦਾ ਏ ਟੂ ਜ਼ੈਡ। ਕੱਲੀ ਕਣਕ ਨਹੀਂ ਦੇਖੀ ਬਸ, ਕਣਕ ਨੂੰ ਛੱਡ ਕੇ ਮੇਰੇ ਖਿਆਲ ਨਾਲ ਇੱਥੇ ਸਾਰਾ ਕੁਛ ਹੀ ਹੁੰਦਾ ਜੀ।
ਹਰ ਹਰ ਦੇ ਦੇਖ ਬੂਟਾ ਕਿਵੇਂ
ਪਾਣੀ ਦੀ ਆ ਹਰਾ ਹਰਾ ਆ ਜਾ
ਇੱਧਰ ਦੇਖ, ਮੇਰਾ ਜੀ ਕਰਦਾ ਤੋੜ ਲਾਂ ਫਲੀਆਂ ਹੀ ਆ ਤੇ ਸਬਜ਼ੀ ਇਹਦੀ ਬਣਾਈ ਅੱਜ। ਮੈਂ ਕੱਲ ਦੇ ਕਹਿੰਦਾ ਹੁੰਦਾ ਬਿੱਟੂ ਬਾਈ ਨੂੰ, ਮੈਂ ਕਿਹਾ ਮੈਨੂੰ ਪਿੱਛੇ ਦਿਖੀ ਤੇ ਮੈਂ ਕਿਹਾ ਤੋੜ ਲਈਏ ਕਿ ਸਬਜ਼ੀ ਅੱਜ ਇਹਦੀ ਬਣਾਵਾਂਗੇ।
ਹੱਥ ਨੇ
ਤੇ ਦੂਜੀ ਗੱਲ, ਜਿਵੇਂ ਚੀਕੂਆਂ ਦੇ ਬੂਟੇ ਦੇਖੋ ਇੰਨੇ, ਆਪਾਂ ਮੈਂ ਦੇਖਿਆ ਮਾਸੀ ਕੇ ਪਿੰਡ ਵੀ ਸਾਡੇ ਤਿੰਨ ਚਾਰ ਬਿੱਟੂ ਬਾਈ ਲੱਗੇ ਵੇ, ਇੰਨਾ ਫਲ ਉੱਧਰ ਦੇਖੋ ਐਡੇ ਐਡੇ ਲੱਗੇ ਆ, ਜਿਵੇਂ ਆਪਾਂ ਕਹਿ ਦਈਏ ਨਾ ਕਿੰਨੂ ਲੱਗੇ ਹੁੰਦੇ ਆ, ਐਡੇ ਐਡੇ ਚੀਕੂ ਲੱਗੇ ਵੇ ਆ। ਤੇ ਨਾਲੇ ਕੋਈ ਕਾਣਾ ਨਹੀਂ ਆ, ਕੋਈ ਟੁੱਕਿਆ ਵਾ ਨਹੀਂ, ਤਾਂ ਇਹਨੂੰ ਤੋਤੇ ਤਾਤੇ ਬਹੁਤ ਟੁੱਕਦੇ ਆ, ਪੈਂਦੇ ਆ ਜਾਨਵਰ।
ਆਦਾ
ਤੇ ਆ ਇੱਧਰ ਵੀ ਦੇਖ ਲਓ, ਇਹ ਵੀ ਫਲ ਨਾਲ ਲੱਦਿਆ ਪਿਆ। ਤੇ ਆਪਾਂ ਪਿੱਛੇ ਜਦੋਂ ਤੁਰੇ ਸੀਗੇ ਤੇ ਉਦੋਂ ਇੱਕ ਦੋ ਹੀ ਫਸਲਾਂ ਦੇਖੀਆਂ, ਆਪਾਂ ਨੂੰ ਲੱਗਿਆ ਪਹਿਲਾਂ ਗੰਨਾ ਹੁੰਦਾ ਤੇ ਇੱਕ ਆਪਾਂ ਉਹ ਕੀ ਦੇਖਿਆ ਸੀ ਕਾਦਰੋ, ਆਪਾਂ ਨੂੰ ਲੱਗਿਆ ਉਹ ਹੁੰਦਾ। ਫਿਰ ਅੱਗੇ ਆਏ ਉਹ ਦੂਜਾ ਜਿਹੜਾ ਕਹਿੰਦੇ ਬੀੜੇ ਸਿਗਰਟਾਂ ਪੈਂਦਾ ਤਮਾਕੂ, ਉਹ ਹੁੰਦਾ। ਤੇ ਹੁਣ ਅੱਗੇ ਆਏ ਇੱਥੇ ਬਾਗ ਆ ਜਿਹੜੇ ਪਿੱਛੇ ਅੰਗੂਰ ਅੰਗੂਰਾਂ ਦੇ, ਤੇ ਆ ਪਿੱਛੇ ਇੱਧਰ ਨੂੰ ਕੈਮਰਾ ਕਰਕੇ ਦਿਖਾ ਰਹੇ ਆਪਾਂ ਬਾਈ ਅਮਰੂਦ, ਅਮਰੂਦਾਂ ਦੇ ਬਾਗ ਵੀ ਆ, ਅੰਬਾਂ ਦੇ ਬਾਗ ਵੀ ਆ।
ਬਾਗ ਬਹੁਤ ਆ, ਅੰਗੂਰਾਂ ਦੇ ਬਾਗ, ਅੰਗੂਰਾਂ ਦੇ ਬਾਗ ਬਹੁਤ ਆ ਗਏ। ਅੰਬ ਵੀ ਬਹੁਤ ਹੁੰਦੇ ਇੱਥੇ, ਅੰਬ ਵੀ ਬਹੁਤ ਹੁੰਦੇ ਹੈਗੇ।
ਉਹ ਸ਼ਾਇਦ ਮੇਰੇ ਹਿਸਾਬ ਨਾਲ ਅਨਾਰ ਆ।
ਆਓ ਅਨਾਰ ਆ ਸਾਹਮਣੇ ਖੜੇ
ਹਾਂ ਅਨਾਰ,
ਇਹ ਭਾਈ ਜੀ ਅਮਰੂਦ ਕਹੀ ਜਾਂਦੇ ਆ।
ਹੈ, ਨਹੀਂ ਉਹ ਅੰਬ ਉਹ ਅਨਾਰ ਹੈਗੇ ਤੇ ਅਮਰੂਦ ਵੀ ਬਹੁਤ ਹੁੰਦੇ ਹੈਗੇ।
ਉਹ ਅਮਰੂਦ ਕੀ ਅਨਾਰ ਆਉਂਦਾ ਵਾ ਦੇ। ਹਾਂ
ਆਹ ਗਲਗਲਾਈਆਂ ਲੱਗੀਆਂ ਪਈਆਂ ਨੇ। ਨਹੀਂ ਜੀ ਤਾਂ ਲੱਗਦਾ ਹਰਪਾਲ ਇੱਥੇ ਹਨਾ, ਜੀ ਲੱਗਦਾ ਖੇਤਾਂ ਜਾ ਕੇ ਵਧੀਆ। ਜੇ ਗਰਮੀ ਹੁੰਦੀ ਫੇਰ ਤਾਂ ਟੁੱਟਣ ਰੜ ਜਾਂਦਾ। ਹਾਂ ਨਹੀਂ ਰਹਿਣ ਦੇ ਕਾਹਨੂੰ, ਇੱਕ ਬੂਟਾ ਗਾ ਗੰਜਾ ਕਰ ਦੇਗਾ। ਆ ਪੌਣ ਚੱਕੀਆਂ ਜੀ ਆਪਾਂ ਉਧਰ ਕੰਨਿਆ ਕੁਮਾਰੀ ਵਾਲਾ, ਕੰਨਿਆ ਕੁਮਾਰੀ ਵਾਲੇ ਪਾਸੇ ਵੀ ਬਹੁਤ ਦੇਖੀਆਂ ਸੀਗੀਆਂ ਤਾਮਿਲਨਾਡੂ ਦੇ ਵਿੱਚ, ਤੇ ਇੱਧਰ ਮਹਾਰਾਸ਼ਟਰ ਦੇ ਵਿੱਚ ਵੀ ਭਾਈ ਇਹ ਬਹੁਤ ਆ ਗਈਆਂ। ਤੇ ਸਾਹਮਣੇ ਬਹੁਤ ਸੋਹਣੇ ਪਹਾੜ ਹੈਗੇ, ਜਾ ਕੇ ਦੇਖਦੇ ਆ ਚੜ੍ਹਾਈ ਹੈਗੀ ਆ ਕਿ ਨਾ, ਨੇੜੇ ਪਹੁੰਚਣ ਦੀ ਪਤਾ ਲੱਗੂਗਾ।
ਆਪਾਂ ਨੂੰ ਐ ਸੀਗਾ ਜੀ ਇਹ ਪਹਾੜ ਆਪਣੇ ਮੂਹਰੇ ਆਉਣਗੇ ਵੀ ਚੜ੍ਹਾਈ ਚੜ੍ਹਨੀ ਪਊਗੀ, ਪਰ ਇਹ ਇੱਕ ਪਾਸੇ ਤੇ ਹੀ ਰਹਿ ਗਏ। ਜਦੋਂ ਆਪਾਂ ਦੂਰੋਂ ਦੇਖਦੇ ਹਾਂ ਤੇ ਐਂ ਲੱਗਦਾ ਸਾਹਮਣੇ ਆਉਣਗੇ, ਪਰ ਸੜਕ ਪਾਸੇ ਦੀ ਲੰਘਦੀ ਸੀਗੀ। ਉਹ ਗਾਂਹ ਵੀ ਹੈਗੇ ਹੈਗੇ, ਇੱਧਰ ਵੀ ਹੈਗੇ ਆ ਭਾਈ ਪਹਾੜ ਉਹ ਪਿੱਛੇ। ਸੋਹਣਾ ਵਾਤਾਵਰਨ ਆ, ਵਧੀਆ ਗਾ। ਆ ਜਿਹੜੇ ਸਾਹਮਣੇ ਭਾਈ ਤੁਸੀਂ ਘਰ-ਬਾਰ ਦੇਖਿਆ ਨੇ ਨਾ, ਇਹ ਪਿੰਡ ਦਾ ਨਾਂ ਹੈਗਾ ਜਨੈਨੀ। ਜਨੈਨੀ ਪਿੰਡ ਦਾ ਨਾਂ ਜੀ, ਤੇ ਸੋਲਪੁਰ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਇਹ ਏਰੀਆ। ਤੇ ਇੱਧਰ ਨੂੰ ਝਾਤ ਮਾਰੀਏ ਤਾਂ ਸੋਹਣਾ ਭਾਈ ਮੌਸਮ ਵਧੀਆ ਲੱਗਦਾ ਗਾ। ਉਹ ਦੂਰ ਪਿੱਛੇ ਰਹਿ ਗਏ ਪਹਾੜ ਜਿੱਥੇ ਆਪਾਂ ਆਉਂਦੇ ਹੋਏ ਵੀਡੀਓ ਬਣਾਉਂਦੇ ਤੁਰੇ ਆਉਂਦੇ ਸੀ। ਇੱਕ ਪਾਸੇ ਤਾਂ ਜੀ ਇੱਧਰ ਸੋਹਣੇ ਘਰ-ਬਾਰ ਹੈਗੇ, ਤੇ ਦੂਜੇ ਪਾਸੇ ਜਦੋਂ ਝਾਤੀ ਮਾਰਦੇ ਆ ਇੱਧਰ ਨੂੰ, ਤੇ ਇੱਧਰ ਨੂੰ ਆ ਸਾਰਾ ਬਰਾਨ ਪਿਆ ਗਾ ਮੈਦਾਨ, ਉਹ ਖੁੱਲਾ। ਤੇ ਮੌਸਮ ਭਾਈ ਕੁਛ ਇਸ ਕਰਕੇ ਵੀ ਸਾਫ਼ ਆ ਕਿਉਂਕਿ ਜਦੋਂ ਦੇ ਆਪਾਂ ਕੱਲ ਜਿੱਥੇ ਗੰਨੇ ਦੀਆਂ ਭਰੀਆਂ ਟਰਾਲੀਆਂ ਖੜੀਆਂ ਸੀ ਨਾ, ਵੱਡੇ ਵੱਡੇ ਟਰਾਲੇ ਭਰੇ ਖੜੇ ਸੀਗੇ, ਬਸ ਆਪਾਂ ਇੱਕ ਹੀ ਉੱਥੇ ਕਾਰਖਾਨਾ ਦੇਖਿਆ ਜਿਹੜਾ ਗੰਨਾ ਪੀੜਨ ਵਾਲਾ ਸੀਗਾ। ਇੱਕ ਇਧਰਲੇ ਪਾਸੇ ਸੀ, ਇੱਕ ਇਧਰਲੇ ਪਾਸੇ ਸੀ, ਦੋ ਸੀ ਜੀ ਆਹਮਣੋ ਸਾਹਮਣੇ ਉੱਥੇ ਕਾਰਖਾਨੇ। ਉਸ ਤੋਂ ਬਾਅਦ ਆਪਾਂ ਜਿਉਂ ਤੁਰੇ ਆਉਂਦੇ ਆ ਅੱਗੇ ਤੋਂ ਲੈ ਕੇ ਇੱਥੋਂ ਤੱਕ, ਤੇ ਇੱਥੇ ਭਾਈ ਮਹਾਰਾਸ਼ਟਰ ਦੇ ਵਿੱਚ ਆਪਾਂ ਨੂੰ ਹੋਰ ਕੋਈ ਕਾਰਖਾਨਾ ਜਿਹੜਾ ਦੇਖਣ ਨੂੰ ਨਹੀਂ ਮਿਲਿਆ। ਤੇ ਇਸ ਕਰਕੇ ਭਾਈ ਇੱਥੇ ਵਾਤਾਵਰਨ ਵੀ ਥੋੜਾ ਜਿਹਾ ਸਾਫ਼ ਹੈਗਾ, ਵਾਕਈ ਫਰਕ ਹੈਗਾ ਗਾ। ਤੇ ਇੰਨੀਆਂ ਖੁੱਲੀਆਂ ਜ਼ਮੀਨਾਂ ਪਈਆਂ ਜੀ, ਕੋਈ ਨਾ ਕੋਈ ਕਾਰਖਾਨਾ ਤਾਂ ਲਾਉਣਾ ਹੀ ਚਾਹੀਦਾ ਗਾ, ਹਨਾ ਜੀ। ਤੇ ਇਹ ਗੱਲ ਆਪਾਂ ਪਹਿਲਾਂ ਵੀ ਇੱਕ ਵਾਰੀ ਝਾਰਖੰਡ ਦੇ ਵਿੱਚ ਵੀ ਕਰੀ ਸੀ, ਉੱਥੇ ਵੀ ਬਹੁਤ ਜਿਹੜਾ ਬਹੁਤ ਸਾਰਾ ਏਰੀਆ ਐਂ ਖਾਲੀ ਪਿਆ ਸੀਗਾ। ਉਹ ਦੇਖ ਲਓ ਭਾਈ ਖੁੱਲੀਆਂ ਜ਼ਮੀਨਾਂ, ਗਾਂਹ ਜਾ ਕੇ ਇੱਕ ਉਹ ਟੋਭਾ ਜਿਹਾ ਬਣਿਆ ਹੋਇਆ ਗਾ, ਉੱਥੇ ਪਾਣੀ ਪੂਣੀ ਇਕੱਠਾ ਕਰਦੇ ਹੋਣਗੇ, ਹੋਰ ਕਿਤੇ ਨਹੀਂ ਕੁਛ, ਬਸ ਆ ਘਾਹ ਫੂਸ। ਤੇ ਕਿਤੇ ਜਿੱਥੇ ਜ਼ਮੀਨ ਬੀਜਣ ਵਾਲੀ ਆ ਜਾਂਦੀ ਹੈਗੀ, ਜਿੱਥੇ ਫਸਲਵਾੜੀ ਹੁੰਦੀ ਆ, ਬਸ ਉੱਥੇ ਫਸਲਵਾੜੀ ਚੱਲੀ ਆਉਂਦੀ ਆ ਵੀਹ ਪੰਜਾਹ ਸੌ ਕਿੱਲਾ, ਤੇ ਜਿੱਥੇ ਖਾਲੀ ਤੁਰਿਆ ਆਉਂਦਾ ਤੇ ਫਿਰ ਐਸੀ ਰੋਟੀ ਖਾਲੀ ਕੰਮ ਤੁਰਿਆ ਆਉਂਦਾ ਗਾ। ਐਂ ਜੇ ਮਾਹੌਲ ਹੈ। ਤੇ ਆਹ ਭਾਈ ਇੱਧਰ ਦਾ ਜਿਹੜਾ ਪਹਿਰਾਵਾ ਹੈਗਾ, ਇੱਕ ਵਾਰੀ ਆਪਾਂ ਪਹਿਲਾਂ ਵੀ ਦਿਖਾਇਆ ਸੀ ਤੁਹਾਨੂੰ ਤੇ ਦੁਬਾਰਾ ਫੇਰ ਦਿਖਾ ਦਈਏ। ਆਹ ਪਹਿਰਾਵਾ ਜੀ, ਜਿਹੜੀ ਆ ਟੋਪੀ ਆ ਨਾ, ਇਹ ਲੈ ਕੇ ਰੱਖਦੇ ਹੈਗੇ। ਚੱਲ ਗਏ ਹਰਪਾਲ ਸਿਆਂ, ਹੈਂ?
नमस्कार जी, नमस्कार जी। ये कौन सा एरिया है जी? ये कौन सा जगह है? हाँ जी, नहीं पता नहीं है। ਬਾਪੂ ਜੀ ਨੂੰ ਪਤਾ ਨਹੀਂ ਹੈ, ਇੱਥੋਂ ਦੇ ਬਾਪੂ ਰਹਿਣ ਵਾਲੇ ਨਹੀਂ ਹੈ।
ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ, ਮਰਾਠੀ ਬੋਲੋ ਕਹਿੰਦੇ।
ਇਹ ਆ ਕਹਿੰਦੇ ਭਾਈ ਸੰਦੀਪ, ਕੁਰਸੀ ਵਧੀਆ ਲੱਭੀ ਆ ਸੰਦੀਪ, ਹੋਰ ਗੱਲ ਦੀ ਗੱਲ ਹੈ। ਹੈਂ,
ਸਾਈਕਲ ਖੜ ਗਿਆ
ਉਹ ਸਾਈਕਲ ਤੋਂ ਪਰਾਂ ਹੋ ਕੇ, ਸੜਕ ਤੋਂ ਪਰਾਂ ਹੋ ਕੇ।
ਇਹ ਪਤਾ ਇਹਨੇ ਇਹਨੇ ਉਹਦਾ ਨਾਂ ਸੁਣਿਆ ਸੀਗਾ ਮਾਊਂਟ ਐਵਰੈਸਟ ਦਾ।
ਜਿਹਦਾ ਅੱਛਾ ਉਹ
ਉਹ ਕਹਿੰਦਾ ਉਹ ਉੱਥੇ ਤਾਂ ਜਾਇਆ ਨਹੀਂ ਜਾਣਾ, ਇਹ ਤੇ ਚਾਹ ਲਾ ਲਾ ਮੈਂ ਪੂਰਾ।
ਇਹਦੇ ਭੁਲੇਖਾ ਪੈ ਗਿਆ। ਕੀ ਹੋ ਗਿਆ ਸਾਈਕਲ ਨੂੰ?
ਇਹ ਤਾਂ ਭੁਲੇਖਾ ਪੈ ਗਿਆ।
ਸਾਈਕਲ ਨੂੰ ਕੁਛ ਨਹੀਂ, ਇਹਦੇ ਨਾਲ ਖੜਾਇਆ ਸੀ
ਅੱਛਾ, ਇਹਦੇ ਨਾਲ ਖੜਾਇਆ ਸੀ।
ਇੱਥੇ ਫਿਰ
ਹਾਂ, ਕੁਰਸੀ ਤੇ ਤਾਂ ਫਿਰ ਸਾਈਕਲ ਨੇੜੇ ਹੀ ਖੜਾਉਣਾ ਪੈਂਦਾ ਨਾ। ਇਹਦੀ ਛਾਵੇਂ ਆ ਕਹਿੰਦਾ, ਇਹਦੀ ਛਾਂ ਪੈਂਦੀ ਸੀ ਮਗਰ।
ਇੱਥੇ ਕਹਿੰਦਾ ਛਾਂ ਪੈਂਦੀ ਸੀ ਕਹਿੰਦਾ।
ਹਾਂ ਵਧੀਆ ਭਾਈ ਵਧੀਆ, ਚਲੋ ਆ ਜਾਓ ਫਿਰ ਚੱਲੀਏ।
ਚੱਲਦੇ ਆ, ਅਜੇ ਦਮ ਲੈ ਲਓ। ਆਹ ਚੜਾਈਆਂ
ਬਾਵਾ ਚੜਾਈਆਂ ਚੜ੍ਹ ਕੇ ਆਏ। ਹਾਂ, ਫੇਰ ਹੀ ਮਾਊਂਟ ਐਵਰੈਸਟ ਤਾਂ ਹੀ ਹੈਗਾ, ਹਾਂ ਹੀ ਚੜ੍ਹਨਾ ਪੈਂਦਾ ਤਾਂ।
ਆ ਜਿਹੜੀ ਆ ਵੀ ਚੜਾਈ ਚੜੀ ਹੈ ਨਾ, ਸਾਰਾ ਹੀ ਇਹਦਾ ਰੌਲਾ ਹੈ।
ਹਾਂ, ਆਹ ਦੇਖੋ ਬਾਈ, ਬਾਗ ਆਇਆ ਅਨਾਰਾਂ ਦਾ ਤੇ ਕਿਹੜੇ ਲੋਟ ਲੱਦੇ ਪਏ ਹੈਗੇ ਬੂਟੇ। ਥੋੜਾ ਜਿਹਾ ਆਪਾਂ ਨੇੜੇ ਚੱਲਦੇ ਆਂ। ਆਹ ਦੇਖੋ ਭਾਈ ਕਿਹੜੇ ਲੋਟ ਅਨਾਰ ਲੱਗੇ ਹੋਏ ਆ, ਸਾਰੇ ਬੂਟੇ ਕਿਹੜੇ ਲੋਟ ਭਰੇ ਪਏ ਆ, ਪੂਰੇ ਲਾਲ ਲਾਲ ਐ, ਲੱਦੇ ਪਏ ਆ ਸਾਰੇ ਬੂਟੇ। ਤੇ ਆਹ ਚਿੱਟੀ ਜੀ ਚਾਦਰ ਪਤਾ ਨਹੀਂ ਉੱਤੇ ਕੀ ਪਾਈ ਹੋਈ ਆ ਜੀ। ਪਿੱਛੇ ਵੀ ਆਪਾਂ ਦੇਖਦੇ ਆਏ ਆ ਬਹੁਤ ਬਾਗ ਸੀਗੇ ਜਿਹੜੇ ਅਨਾਰਾਂ ਦੇ, ਅਮਰੂਦਾਂ ਦੇ ਵੀ ਬਾਗ ਹੈਗੇ ਆ, ਅਨਾਰਾਂ ਦੇ ਵੀ ਬਾਗ ਹੈਗੇ ਆ। ਹਰੇਕ ਬੂਟਾ ਘੱਟੋ ਘੱਟ ਪੰਜਾਹ ਸੱਠ ਅਨਾਰ ਇੱਕ ਬੂਟੇ ਤੇ ਲੱਗੇ ਹੋਏ ਹੈਗੇ, ਤੇ ਉਹ ਵੀ ਪੂਰੇ ਚੰਗੇ, ਚੰਗਾ ਫਲ ਚੱਕਿਆ ਹੋਇਆ, ਪੂਰਾ ਚੰਗਾ, ਪੂਰਾ ਇੱਕ ਨੰਬਰ ਅਨਾਰ ਹੀ ਲੱਗਦਾ ਤਾਂ ਭਾਈ। ਹਰੇਕ ਬੂਟਾ ਜਿਹਤੇ ਮਰਜ਼ੀ ਨਿਗਾਹ ਮਾਰ ਲਓ, ਭਰੇ ਪਏ ਹੈਗੇ। ਉਹ ਗਾਂਹ ਤੱਕ ਲੱਗਿਆ ਹੋਇਆ ਭਾਈ। ਚਿੱਟੀ ਜੀ ਚਾਦਰ ਪਤਾ ਨਹੀਂ ਜੀ ਕਾਹਦੇ ਵਾਸਤੇ ਪਾਉਂਦੇ ਆ, ਇਹ ਨਹੀਂ ਪਤਾ। ਇੱਕ ਆ ਸਪਰੇਅ ਵਾਲੇ ਗੇਲਣ ਜੇ ਟੰਗੇ ਹੋਏ ਆ ਡੰਡਿਆਂ ਦੇ ਉੱਤੇ, ਹਰੇਕ ਡੰਡੇ ਦੇ ਉੱਤੇ ਟੰਗਿਆ ਹੋਇਆ ਇਹ, ਜਿਹੜੇ ਤੇ ਮਰਜ਼ੀ ਨਿਗਾਹ ਮਾਰ ਲਓ। ਇੱਕ ਗੱਲ ਹੋਰ ਦੇਖੀ ਆ ਜੀ ਆਪਾਂ, ਅਨਾਰਾਂ ਦਾ ਬਾਗ ਆ ਤੇ ਐਵੇਂ ਨਹੀਂ ਹੈਗਾ ਵੀ ਕੋਈ ਬੂਟਾ ਖਾਲੀ ਹੈਗਾ, ਸਾਰੇ ਭਰੇ ਪਏ ਆ ਹਨਾ ਬੂਟੇ। ਤੇ ਭੋਰਾ ਕੋਈ ਵਾੜ ਨਹੀਂ ਕੀਤੀ, ਕੁਛ ਹੋਰ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਵੱਡੀ ਸੜਕ ਹੈਗੀ ਤੇ ਐਨ ਜਮਾ ਖੁੱਲੇ ਪਏ ਆ ਬੂਟੇ ਸਾਰੇ ਭਾਈ। ਕੋਈ ਐ ਕੰਡਿਆਂ ਵਾਲੀ ਤਾਰ ਨਹੀਂ ਜਾਂ ਕੋਈ ਰਾਖੀ ਬੈਠਾ ਹੋਵੇ, ਕੋਈ ਨਹੀਂ ਹੈਗਾ। ਪਰਲੇ ਪਾਸੇ ਘਰ ਜ਼ਰੂਰ ਹੈਗਾ, ਪਰ ਕੋਈ ਬਾੜ ਬੂੜ ਜਮੇ ਨਹੀਂ ਹੈਗੀ ਚਾਰੇ ਪਾਸੇ। ਇੱਕ ਬਾਗ ਪਿੱਛੇ ਅਨਾਰਾਂ ਦਾ ਆਪਾਂ ਹੁਣੀ ਦੇਖ ਕੇ ਆਏ ਜੀ, ਤੇ ਆਹ ਗਾਂਹ ਭਾਈ ਹੋਰ ਆ ਗਿਆ। ਇਹ ਵੀ ਭਾਈ ਉਸੇ ਤਰ੍ਹਾਂ ਹੀ ਫਲ ਨਾਲ ਲੱਦਿਆ ਹੋਇਆਗਾ ਜਿਵੇਂ ਪਿੱਛੇ ਸੀਗਾ, ਤੇ ਇਹਦੇ ਉੱਤੇ ਸਮਾਰ ਕੇ ਜਿਹੜੀਆਂ ਆਹ ਚਿੱਟੀਆਂ ਚਾਦਰਾਂ ਜੀਆਂ ਪਾਈਆਂ ਹੋਈਆਂ ਨੇ। ਪਿੱਛੇ ਤਾਂ ਜਿਵੇਂ ਉਹ ਥੋੜਾ ਘੱਟ ਬੂਟਾ ਪੂਰਾ ਦਿਖਦਾ ਸੀਗਾ ਤੇ ਮਾੜੀਆਂ ਮੋਟੀਆਂ ਜੀਆਂ ਬੰਨੀਆਂ ਸੀ, ਇੱਥੇ ਤਾਂ ਬੂਟਾ ਪੂਰਾ ਢੱਕਿਆ ਪਿਆਗਾ।
ਤੇ ਇਧਰਲੇ ਪਾਸੇ ਆਹ ਦੇਖੋ ਜੀ, ਉਹ ਤੱਕ ਇੱਕ ਹੋਰ ਬਾਗ ਆ। ਤੇ ਉਵੇਂ ਆ ਜੀ, ਕੋਈ ਬਾੜ ਨਹੀਂ ਹੈਗੀ, ਕੁਛ ਨਹੀਂ ਹੈਗਾ, ਇੰਨਾ ਫਲ ਲੱਗਿਆ ਪਿਆ ਹਨਾ। ਤੇ ਐ ਨਹੀਂ ਕੋਈ ਡਰ ਡੁੱਕਰ ਵੀ ਭਾਈ ਕੋਈ ਤੋੜ ਕੇ ਲੈ ਜੂ ਜਾਂ ਕੋਈ ਹੋਰ ਗੱਲਬਾਤ, ਵੀ ਰਾਤ ਨੂੰ ਕੋਈ ਗੱਟਾ ਹੀ ਨਾ ਭਰ ਕੇ ਲੈ ਜੇ। ਖੁੱਲਾ ਛੱਡ ਰੱਖਿਆ ਜਾਵਾਂ, ਭਰਿਆ ਪਿਆ ਜੀ ਸਾਰੇ। ਇਹ ਭਾਈ ਅਨਾਰਾਂ ਦੇ ਬਾਗ ਆ ਗਏ। ਦੇਖ ਗਏ ਥੋੜਾ ਜਿਹਾ ਗਾਂਹ ਨੂੰ ਹੋ ਕੇ ਜੀ, ਲੱਦੇ ਪਏ ਆ ਬੂਟੇ। ਆ ਪਾਣੀ ਵਾਲਾ ਇੱਥੇ ਪੈਪ ਵਾਲਾ ਗੱਲਬਾਤ ਹੀ ਹੈ ਜੀ, ਪਾਈਪਾਂ ਲੱਗੀਆਂ ਹੋਈਆਂ ਹਰੇਕ ਬੂਟੇ ਨੂੰ। ਉਹ ਬਾਈ ਆਉਂਦੇ ਆ, ਉਹਨਾਂ ਤੋਂ ਪੁੱਛਦੇ ਆ ਕੀ ਗੱਲਬਾਤ ਹੈਗੀ। ਜੀ ਭਈਆ, कितने टाइम का बूटा है जी?
एक साल का।
एक साल का है। तो ये फल कितने टाइम में देने लग जाता है?
एक तीन चार साल लगता है लगाना।
तीन चार साल लगता है इसको लगाने से, पेड़ लगाने से तीन चार साल बाद आता है।
पेड़ लगाने के
तीन चार साल बाद आता है।
ये फल बाद में आता है।
हाँ,
तो ये क्या भाव बिकता है भाई?
अभी सवा सौ चालू है, डेढ़ सौ सवा सौ।
डेढ़ सौ एक किलो, एक के जी, एक किलो।
एक के जी, एक के जी। हाँ,
ठीक है जी। तो भाई इतने इसकी खुराक वगैरह क्या है पौधे की?
खराब नहीं, उसमें क्या है, कुछ वो आता है पानी बद खाद
खाद खाद हाँ,
खत अपना शेण खत रहता है।
आप शेन खत और यूरिया फिर वो रहता है क्या खत, वो रहता है सब।
अच्छा।
हम्म
तो पानी वगैरह कितना का डालना पड़ता है
पानी हर शाम को छोड़ना पड़ता है इसको, हर शाम को, हर रोज, हर रोज छोड़ना।
हर रोज? ये कौन सी वैरायटी है जी?
ये लाल भगवा, सोलापुरी भगवा।
ला लाल भगवा।
हाँ, सोलापुरी।
अच्छा, मीठा है पूरा?
मीठा है ना, खा के देखा नहीं है?
ਆਹ ਦੇਖ ਲਓ, ਵੱਡਾ ਦੇਈ ਖੜਾ।
वो देख,
लाल है ना, मीठा है ना।
बहुत टेस्ट है, बहुत मीठा है।
बहुत मीठा है ये भाई। महाराष्ट्र में बहुत ज़्यादा होता है ना अनार,
हाँ, बहुत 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 बहुत।
मेरे को लगता है कि
गुजरात है, गुजरात भी फेल है
दो ज़्यादा सुपर वाला माल।
गुजरात भी नहीं होता,
ऐसा वो चार सौ चार सौ पाँच सौ ग्राम वाला रहता ना,
है पर फेल है, ऐसा आना नहीं आता उधर,
एक जो नहीं रहता है, एक पीस जो रहता है साढ़े
ऐसा नहीं आता।
नहीं आता।
चार सौ पाँच सौ ग्राम का रहता है।
एक पीस है ना,
हाँ,
ये बड़ा वाला आधा आधा भरता है, आधा पाँच सौ ग्राम भरता है आधा,
कितना हो जाता होगा?
एक पीस कितने का?
कोई बात नहीं, वीडियो बना
आधा ग्राम का,
साढ़े चार सौ पाँच सौ बनेगा।
आधा भरता है बड़ा वाला, पाँच सौ ग्राम का भरता है, आधा के जी।
पाँच सौ ग्राम का।
पाँच सौ ग्राम का
हाँ, आधा के जी।
एक पीस,
हाँ, एक पीस बड़ा वाला।
हाँ, एक पीस।
बड़ा वाला।
हाँ,
ठीक है भाई, ठीक है। तो ये कहाँ बिकता है भाई, कहाँ गाड़ी भर के कहाँ लेके जाते हो?
ये सबसे बड़ा तोड़ने का। ये विजयवाड़ा जाता है, आंध्रा।
खाली आंध्रा, आंध्रा में जाता।
आंध्रा प्रदेश
आंध्रा,
हाँ,
ये
कर्नाटक, विजयवाड़ा,
कर्नाटक बीजेपी,
किधर भी जाता माल आंध्रा, ऐसा नहीं रहता। आंध्रा, बेंगलोर, हैदराबाद, मुंबई,
जिधर मार्केट है उधर,
दिल्ली, किधर भी किधर भी जाता है।
किधर भी जाता है।
हाँ, जिधर मार्केट रहता उधर जाता पूरा।
हम्म, किधर भी जाता
ਠੀਕ ਹੈ ਜੀ, ਸ਼ੁਕਰੀਆ ਬਾਈ।
Out of states.
State ਤੋਂ ਬਾਹਰ ਵੀ ਜਾਂਦਾ ਭਾਈ, ਤੇ ਕਹਿੰਦੇ ਹੋਰ ਵੀ ਪੂਰੇ ਭਾਰਤ ਦੇ ਵਿੱਚ ਇਹ ਜਿਹੜਾ ਜਾਂਦਾ ਗਾ।
है, ऑल इंडिया।
ਤੇ ਜਿਹੜਾ ਇੱਕ ਅਨਾਰ ਆ ਇਹ ਅੱਧੀ ਕਿਲੋ ਦਾ ਲਗਭਗ ਹੋ ਜਾਂਦਾ ਗਾ, ਅੱਧੀ ਕਿਲੋ ਦਾ ਜੀ ਇੱਕ ਅਨਾਰ ਹੋ ਜਾਂਦਾ। ਤੇ ਕਾਫੀ ਮਿੱਠੇ ਆ ਭਾਈ ਇਹ ਅਨਾਰ। ਪਾਣੀ ਜਿਹੜਾ ਤੜਕੇ ਹੱਥ ਨੇ ਇਹ ਬੂਟੇ ਨੂੰ ਦੇਣਾ ਪੈਂਦਾ ਗਾ।
ਕਾਫੀ ਲੱਗਿਆ ਹੋਇਆ ਭਾਈ, ਭਰੇ ਪਏ ਆ ਬੂਟੇ ਕਿਹੜੇ ਲੋਟ ਆ। ਸੰਦੀਪ ਤੋੜ ਦੇਗੇ ਇੱਕ?
ਤੋੜਦਾ ਤੋੜਦਾ, ਮੇਰੇ ਤਾਂ ਸਕੀਮ ਪੂਰੀ ਹੈ, ਮੈਂ ਤਾਂ ਅੱਧਾ ਕੁ ਤੱਕ ਚੜ ਗਿਆ।
ਹੈਂ, ਅੱਧਾ ਕੁ ਚੜ ਗਿਆ
ਮੈਂ ਤਾਂ ਉੱਥੇ ਗੱਲਾਂ ਗੱਲਾਂ ਕਰਦਾ ਕਰਦਾ ਮੈਂ ਕਿਹਾ ਜੇ ਕੋਈ ਆ ਗਿਆ ਤਾਂ ਭਾਈ ਕਹਿ ਦਾਂਗੇ ਵੀਡੀਓ ਬਣਾਈ ਜਾਂਦੇ ਹਾਂ ਅਸੀਂ। ਇੱਥੇ ਪਾਟਿਆ ਅਨਾਰ ਸੀਗਾ, ਉਹ ਸੱਚੀ ਸੱਚੀ ਥੱਲੋਂ ਹੀ ਚੱਕਿਆ ਸੀ ਮੈਂ।
ਹੀ ਚੱਕ ਲੈ, ਥੱਲੇ ਚੱਕਿਆ।
ਉਹ ਉਹ ਤੋੜੇ ਪਏ ਨਾ ਉਧਰੋਂ।
ਹਾਂ ਕਰੀ ਮਾੜਾ ਯਾਰ ਉਹਨੂੰ।
ਦਾਣਾ ਪੂਰਾ ਮੋਟਾ ਮਿੱਠਾ ਹੈ।
ਹੈਂ, ਪੂਰੇ ਚੰਗੇ ਦਾਣੇ ਹਨਾ।
ਹਾਂ, ਤਿੰਨ ਲੈ ਚੱਲਦੇ ਆ।
ਡੇਢ ਸੌ ਰੁਪਈਆਂ ਦਾ ਮੁੱਲ ਤਾਂ ਮੋੜਦੇ ਆ ਜੀ। ਅਨਾਰ ਮਿੱਠੇ ਵੀ ਬਹੁਤ ਆ, ਥੱਲੇ ਪਏ ਸੀਗੇ, ਉਹ ਥੋੜਾ ਜਿਹਾ ਖਾ ਕੇ ਵੀ ਦੇਖਿਆਗਾ। ਮਾਲਕ ਹੈ ਨਹੀਂ ਸੀਗਾ, ਨਹੀਂ ਤਾਂ ਭਾਈ ਦੋ ਚਾਰ ਲੈ ਵੀ ਆਉਂਦੇ, ਭਾਵੇਂ ਮੁੱਲ ਹੀ ਲਿਆਉਂਦੇ, ਪਰ ਬਾਗ ਚੋਂ ਕੋਈ ਏਦਾਂ ਮੁੱਲ ਦਿੰਦਾ ਨਹੀਂ ਨਾ ਜੀ, ਕਿਲੋ ਦੋ ਕਿਲੋ ਇਹਦਾ ਸਿੱਧੀਆਂ ਗੱਡੀਆਂ ਹੀ ਭਰਦੇ ਹੋਣਗੇ। ਪਰ ਹੈ ਬਾਕੀ ਸੀਗੀ ਗੱਲਬਾਤ ਜੀ, ਅਨਾਰ ਦੇ ਵਿੱਚ ਗੱਲਬਾਤ ਹੈਗੀ ਸੀ ਭਾਈ, ਚਾਹੇ ਇਹ ਢਾਈ ਤਿੰਨ ਸੌ ਰੁਪਏ ਕਿਲੋ ਵੀ ਆਰਾਮ ਨਾਲ ਵਿਕ ਜਾਣਗੇ। ਸਮਾਂ ਹਜੇ ਪੌਣੇ ਸੱਤ ਹੋਇਆ ਜੀ, ਤੇ ਪਰ ਹਨੇਰਾ ਭਾਈ ਵਾਹਵਾ ਹੋ ਗਿਆ। ਇੰਨਾ ਲੋਟ ਆ ਕੰਮ ਵੀ ਆ ਜਿਹੜੀ ਸੜਕ ਆ ਨਾ ਵੱਡੀ, ਇਹਦੇ ਤੇ ਲਾਈਟਾਂ ਭਾਈ ਦੋਨੋਂ ਪਾਸੋਂ ਚੱਲਦੀਆਂ ਨੇ। ਵਧੀਆ ਦਿਨ ਚੜਿਆ ਹੋਇਆਗਾ ਤੇ ਹਨੇਰੇ ਵਾਲੀ ਕੋਈ ਗੱਲਬਾਤ ਹੈ ਨਹੀਂ, ਦਿੱਕਤ ਹੈ ਨਹੀਂ ਗੀ। ਤੇ ਫਿਲਹਾਲ ਭਾਈ ਆਪਾਂ ਤੁਰੇ ਆਉਣੇ ਆਗੇ ਤੇ ਹਜੇ ਤੱਕ ਰਹਿਣ ਵਾਸਤੇ ਕੋਈ ਥਾਂ ਮਿਲੀ ਨਹੀਂ, ਨਾ ਹੀ ਤਾਂ ਕੋਈ ਪੈਟਰੋਲ ਪੰਪ ਆਇਆ ਤੇ ਨਾ ਹੀ ਕੋਈ ਢਾਬਾ ਢੂਬਾ ਆਇਆ ਹਨਾ ਉਦਾਂ ਦਾ ਜਿੱਥੇ ਆਪਾਂ ਰੁਕ ਸਕੀਏ। ਦੇਖਦੇ ਆਉਣੇ ਆਗੇ। ਤੇ ਗਾਹਾਂ ਨਾ ਭਾਈ ਪੰਜ ਕੁ ਕਿਲੋਮੀਟਰ ਤੇ ਇੱਕ ਸ਼ਹਿਰ ਆਉਂਦਾ ਸੰਗੋਲਾ, ਸੰਗੋਲਾ ਸ਼ਹਿਰ ਦਾ ਨਾਮ ਆ, ਪੰਜ ਕੁ ਕਿਲੋਮੀਟਰ ਤੇ ਆ। ਤੇ ਉੱਥੇ ਦੇਖਦੇ ਆ ਫਿਰ ਅੱਜ ਉੱਥੇ ਰਹਿ ਪਾਂਗੇ ਹਨਾ, ਕੋਈ ਆਸਾ ਪਾਸਾ ਥਾਂ ਲੱਭ ਲਾਂਗੇ ਜਾਂ ਉਸ ਤੋਂ ਪਹਿਲਾਂ ਕੋਈ ਪੈਟਰੋਲ ਪੰਪ ਆ ਗਿਆ ਤਾਂ ਉੱਥੇ ਰਾਤ ਕੱਟ ਲਾਂਗੇ ਭਾਈ। ਤੇ ਆਪਣੇ ਸਾਥੀ ਥੋੜੇ ਜਿਹੇ ਅੱਗੇ ਅੱਗੇ ਅੱਧਾ ਕੁ ਕਿਲੋਮੀਟਰ ਤੇ ਆਪਾਂ ਭਾਈ ਪਿੱਛੇ ਆਂਗੇ। ਪਹੁੰਚਦੇ ਆ, ਲੱਭਦੇ ਆ ਜੀ ਕੋਈ ਰਹਿਣ ਵਾਸਤੇ ਟਿਕਾਣਾ। ਵੈਸੇ ਤਾਂ ਬਾਬੇ ਦੀ ਕਿਰਪਾ ਗਈ ਤੇ ਰੋਜ਼ ਟਿਕਾਣਾ ਭਾਈ ਆਪਾਂ ਨੂੰ ਵਧੀਆ ਹੀ ਮਿਲਦਾਗਾ। ਕਦੇ ਆਪਾਂ ਜਿੱਥੇ ਵੀ ਤੰਬੂ ਲਾ ਲੈਂਦੇ ਆ ਜਾਂ ਕੋਈ ਹੋਰ ਗੱਲਬਾਤ ਆ ਨਾ, ਆਪਾਂ ਨੂੰ ਵਧੀਆ ਥਾਂ ਹੀ ਮਿਲਦਾ ਹੁੰਦਾ। ਕੋਈ ਇਦਾਂ ਦੀ ਥਾਂ ਆਪਾਂ ਇੱਕ ਦਿਨ ਹੀ ਪਿੱਛੇ ਉੱਥੇ ਸੜਕ ਜਿਹੇ ਦੇ ਕਿਨਾਰੇ ਪਏ ਸੀਗੇ, ਤੇ ਨਹੀਂ ਤਾਂ ਬਾਬੇ ਦੀ ਮਿਹਰ ਨਾਲ ਵਧੀਆ ਥਾਂ ਕੋਈ ਨਾ ਕੋਈ ਮਿਲ ਹੀ ਜਾਂਦਾ ਹੁੰਦਾ ਗਾ। ਤੇ ਅੱਜ ਵੀ ਆਸ ਉਮੀਦ ਹੈਗੀ ਆ ਜੀ ਤੇ ਥਾਂ ਜਿਹੜਾ ਆਪਾਂ ਨੂੰ ਮਿਲ ਜੂ ਭਾਈ ਵਧੀਆ। ਵੱਡੀ ਸੜਕ ਦਾ ਨਜ਼ਾਰਾ ਤਾਂ ਬਹੁਤ ਆ ਜੀ, ਰਾਤ ਨੂੰ ਲਾਈਟਾਂ ਲੂਟਾਂ ਤੇ ਊਂ ਵੀ ਭਾਈ ਖੁੱਲੀ ਡੁੱਲੀ ਹੁੰਦੀ ਹੈਗੀ। ਪਰ ਇੱਕ ਪੰਗਾ ਹੈਗਾ ਵੀ ਜੇ ਆਪਾਂ ਸੌ ਡੇਢ ਸੌ ਕਿਲੋਮੀਟਰ ਜਾਣਾ ਹੈਗਾ ਨਾ ਸਾਈਕਲ ਤੇ, ਤਾਂ ਐ ਨਹੀਂ ਪਤਾ ਸੌ ਡੇਢ ਸੌ ਕਿਲੋਮੀਟਰ ਦੇ ਵਿੱਚ ਵਿੱਚ ਤੇ ਸੌ ਪੁਲ ਆ ਜਾਣ, ਕਿਲੋਮੀਟਰ ਬਾਅਦ ਪੁਲ, ਕਿਲੋਮੀਟਰ ਬਾਅਦ ਪੁਲ। ਤੇ ਫਿਰ ਜਦੋਂ ਹੱਥ ਨੇ ਜੇ ਇਦੋਂ ਬਾਅਦ ਸਾਈਕਲ ਤੋਂ ਉੱਤਰ ਕੇ ਖੜਦੇ ਆ ਨਾ, ਤੇ ਗੋਡੇ ਜੇ ਵੀ ਆਸੇ ਪਾਸੇ ਊਂ ਹੀ ਆਪ ਹੀ ਭੱਜੇ ਫਿਰਦੇ ਹੈਗੇ, ਊਂ ਹੀ ਕੰਮ ਜੇ ਛੱਡ ਜਾਂਦੇ ਆ ਹੋਰ ਹੀ ਜ਼ਿਆਦਾ ਪੁਲ ਆਉਣ ਕਰਕੇ। ਜ਼ੋਰ ਤਾਂ ਲੱਗਦਾ ਹੀ ਆ ਜੀ ਫਿਰ।
ਚਲੋ ਚਲੋ ਚਲੋ, ਲਾਓ ਰੇਸ। ਹੈਲੋ, भाग क्यों रहे हो?
हाँ।
भाग क्यों रहे हो?
रनिंग।
अच्छा, रनिंग कर रहे हो, बहुत अच्छा बहुत अच्छा। क्या नाम है?
Fish.
शेर सुरेश। आपका?
ओम।
ओम।
ओ है ना, ओ आ रहे हैं ना।
अच्छा,
ओ।
कैसे हो भैया? कैसे हो?
अच्छे।
क्या नाम है?
संस्कार।
क्या?
संस्कार।
संस्कार। ये जगह कौन सी है?
ओ कमलापुर।
कमलापुर। कमलापुर, ठीक है भाई।
तुम किधर जा रहे हैं?
हम तो सांगला ही जा रहे हैं।
इधर से किधर? और सांगोला से?
सांगला से हम जाएंगे राजस्थान।
किधर? तुम किधर इधर गए थे?
इधर हम गोवा गए थे।
साइकिल से?
साइकिल से भैया।
यार।
<laughs> No, I might go.
लगाओ भैया दौड़, ठीक है, फिट रहो, अच्छी है।
तुम्हारा नाम क्या है?
मेरा नाम है Bittu Failure.
क्या क्या?
Bittu Failure.
Bittu Failure.
ਹਾਂਜੀ, ਓਕੇ। ਕੀ ਹੋ ਗਿਆ ਭਾਈ ਜੇ ਇੱਧਰ ਗੰਨੇ ਜ਼ਿਆਦਾ ਹੁੰਦੇ ਹੈਗੇ ਤੇ ਅਨਾਰ ਜ਼ਿਆਦਾ ਹੁੰਦੇ ਹੈਗੇ, ਤੇ ਇਹਦਾ ਫਿਰ ਇਹ ਮਤਲਬ ਤਾਂ ਨਹੀਂਗਾ
ਹੈਲੋ, ਲੈ ਤੂੰ ਇੱਧਰ ਕਿਤੇ ਲੌਂਗ ਲਾਣਾ ਇਕੱਠਾ ਕਰੀ ਫਿਰਦਾ
ਹੈਂ? ਇਹ ਆਪਣੇ ਲਿਹਾਜੀ ਆ ਸਾਰੇ।
ਤੂੰ ਕਿੱਧਰ ਲੌਂਗ? ਚਲੋ ਫਿਰ,
ਮੈਂ ਕੀ ਕਹਿਣਾਗਾ,
ਚਲੋ ਫਿਰ ਠੀਕ ਹੈ, ਸਲੂਨ ਦੇ ਸਟੋਰ 'ਚ ਟੈਂਟ ਚਾਰ ਪੰਜ ਹੋਰ ਲੈਨੇ ਆ, ਇਹਨਾਂ ਨੂੰ ਵੀ ਨਾਲ ਹੀ ਚੱਕੋ।
ਆਹ ਦੇਖ ਲਓ ਭਾਈ ਸਾਹਿਬ, ਓਏ ਨਾੜਾਂ ਕਹਿਣਗੀਆਂ ਅੰਦਰ ਕੀ ਆ ਗਿਆ, ਉਲਝ ਜਾਣਗੀਆਂ
ਇਹ ਕਿਵੇਂ ਚਿੜੀਆਂ ਵਾਂਗੂ ਠੁੰਗਾ ਮਾਰਦਾ ਦੇਖੀ।
ਵੀ ਇੰਨੀ ਚੰਗੀ ਚੀਜ਼ ਅੰਦਰ ਕਿੱਧਰ ਆ ਗਈ।
ਇਹ ਤੇ ਸੋਚੀ ਜਾਂਦਾ ਨਾ ਅੰਦਰੋਂ।
ਵੇਖ ਕਿਵੇਂ ਚੱਪੂ ਵਾਂਗੂ ਚਲਾਉਂਦਾ ਮੂੰਹ। ਸੜਕ ਦੇ ਪਰਲੇ ਬੰਨੇ ਨਾ ਜੀ ਆਪਾਂ ਹੌਲੀ ਹੌਲੀ ਭਾਈ ਰੁੜੇ ਆਉਂਦੇ ਸੀ, ਤੇ ਜਦੋਂ ਉਰਲੇ ਪਾਸੇ ਝਾਤ ਮਾਰ ਕੇ ਦੇਖੀ ਤਾਂ ਲਾਈਟਾਂ ਵਾਹਵਾ ਚੱਲੀ ਜਾਂਦੀਆਂ ਸੀ। ਤੇ ਇੱਧਰ ਲਿਖਿਆ ਹੋਇਆ ਭਾਈ ਹੋਟਲ। ਆਹ ਹੋਟਲ ਆ ਜੀ, ਇਹਨਾਂ ਦਾ ਹੀ ਆ ਸਾਰਾ ਥਾਂ ਗਾ। ਉਹ ਪਿਛਲੇ ਪਾਸੇ ਨਿਗਾਹ ਮਾਰੀਏ ਤਾਂ ਭਾਈ ਚਿੱਟਾ ਜਿਹਾ ਨਾ ਸ਼ੈੱਡ ਪਾਇਆ ਹੋਇਆਗਾ, ਟੀਨਾਂ ਪਾਈਆਂ ਹੋਈਆਂ ਨੇ। ਤੇ ਬਾਈਆਂ ਨਾਲ ਗੱਲਬਾਤ ਕਰੀ ਤੇ ਕਹਿੰਦੇ ਭਾਈ ਕੱਟ ਲਓ ਅੱਜ ਦੀ ਰਾਤ ਇੱਥੇ, ਕੋਈ ਗੱਲ ਨਹੀਂ। ਵਧੀਆ ਛੱਤ ਪਈ ਹੋਈ ਆ ਜੀ, ਥੱਲੇ ਹੈ ਤਾਂ ਥੋੜ੍ਹੀ ਜਿਹੀ ਮਿੱਟੀ ਜੀ ਹੈਗੀ, ਤੇ ਆਪਾਂ ਤਰਪਾਲ ਵਿਛਾ ਲਈ ਆ ਜਿਹੜੀ।
ਕੋਲੇ ਹੀ ਦੁਕਾਨ ਆ ਜੀ ਤੇ ਇਧਰਲੇ ਪਾਸੇ ਢਾਬਾ ਵੀ ਹੈਗਾ ਗਾ। ਇਹ ਹੋਟਲ ਆ ਜਿਹੜਾ। ਤੰਬੂ ਭਾਈ ਆਪਾਂ ਹੋ ਸਾਹਮਣੇ ਜਿਹੜਾ ਤੁਹਾਨੂੰ ਦਿਖੀ ਜਾਂਦਾ ਉੱਥੇ ਲਾ ਲਿਆ। ਸਾਈਕਲ ਵੀ ਆਪਣੇ ਇੱਧਰ ਛੱਤ ਥੱਲੇ ਖੜੇ ਆ। ਉਹ ਸੰਦੀਪ ਫਿਰਦਾ ਤੇ ਅੱਜ ਦੀ ਰਾਤ ਆਪ ਜਿਹੜੀ ਆਪਾਂ ਇੱਥੇ ਹੀ ਕੱਟਾਂਗੇ। ਤੇ ਹੁਣ ਮਾੜੀ ਇੱਧਰ ਝਾਤੀ ਮਾਰਿਆ ਅੱਗੇ, ਖਾਣਾ ਦਾਣਾ ਚੈੱਕ ਕਰਿਆ ਅੱਗੇ ਭਾਈ ਕੀ ਹੈਗਾ, ਕੁਛ ਨਾ ਕੁਛ ਤਾਂ ਖਾਣਾ ਹੀ ਪਊਗਾ ਹਨਾ। ਇੱਧਰ ਜਾ ਅੱਗੇ ਅੰਦਰ। ਇਹ ਆ ਜੀ ਅੱਜ ਦਾ ਆਪਣਾ ਖਾਣ ਪੀਣ ਭਾਈ। ਆਹ ਚੌਲ ਆ ਗਏ ਤੇ ਨਾਲ ਆਹ ਦਾਲ ਵਾਲੀ ਕੌਲੀ ਜੀ ਦਿੱਤੀ ਆ, ਨਾਲ ਆਹ ਗੰਢਾ ਟੋਟਾ ਭਾਈ। ਖਾਣਾ ਦਾਣਾ ਭਾਈ ਆਪਾਂ ਖਾ ਲਿਆ ਆਹੀ ਢਾਬੇ ਤੋਂ। ਤੇ ਅੱਜ ਜਿਹੜਾ ਸਫ਼ਰ ਕੀਤਾ ਆਪਾਂ ਸੌ ਕੁ ਕਿਲੋਮੀਟਰ ਦਾ ਸਫ਼ਰ ਕੀਤਾ ਜੀ। ਸੋਲਾਪੁਰ ਆਪਣਾ ਪੰਜਾਹ ਕਿਲੋਮੀਟਰ ਹਜੇ ਰਹਿ ਗਿਆ। ਤੇ ਅੱਜ ਦੀ ਵੀਡੀਓ ਸਮਾਪਤੀ ਵੱਲ ਵਧਦੀ ਹੈ ਜੀ। ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਇੱਕ ਆਹ ਬੱਚੀ ਦਾ ਜਨਮ ਦਿਨ ਹੈਗਾ, ਨਾਮ ਹੈਗਾ ਵੰਸ਼ਮੀਤ ਕੌਰ, ਬਠਿੰਡੇ ਤੋਂ ਆ ਭਾਈ ਬੱਚੀ। ਜਨਮ ਦਿਨ ਦੀਆਂ ਭਾਈ ਬੱਚੀ ਨੂੰ ਬਹੁਤ ਬਹੁਤ ਵਧਾਈਆਂ ਤੇ ਸਾਰੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ ਜਨਮ ਦਿਨ ਦੀਆਂ ਭਾਈ। ਤੇ ਮਿਲਦੇ ਆ ਭਾਈ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਤੇ ਨਵੇਂ ਸਫ਼ਰ ਦੇ ਨਾਲ। ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ। ਤੇ ਮਿਲਦੇ ਆ ਜੀ ਫਿਰ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।